ਮਹਿਲ ਕਲਾਂ 'ਚ ਪਵਨ ਮੈਡੀਕਲ ਹੈਲਥ ਕੇਅਰ ਸੈਂਟਰ ਦਾ ਮਹੂਰਤ ਹੋਇਆ। ਇਲਾਕੇ ਦੀਆਂ ਮਾਵਾਂ, ਭੈਣਾਂ ਤੇ ਬਜ਼ੁਰਗਾਂ ਲਈ ਸਿਹਤ ਸੇਵਾਵਾਂ ਦਾ ਹੋਵੇਗਾ ਖਾਸ ਪ੍ਰਬੰਧ। ਸੰਤ ਗਰਜਾ ਸਿੰਘ ਹੈਲਥ ਕੇਅਰ ਸੈਂਟਰ ਮਹਿਲ ਕਲਾਂ ਦੇ ਡਾਕਟਰ ਸੁਖਵਿੰਦਰ ਸਿੰਘ ਬਾਪਲਾ ਵਾਲਿਆਂ ਵੱਲੋਂ ਨਵਾਂ ਪਵਨ ਮੈਡੀਕਲ ਅਤੇ ਹੈਲਥ ਕੇਅਰ ਸੈਂਟਰ ਇਲਾਕਾ ਵਾਸੀਆਂ ਨੂੰ ਦੇਵੇਗਾ ਸਿਹਤ ਸੇਵਾਵਾਂ। ਮੈਂ ਹਾਂ ਮਨਜੀਤ ਸਿੰਘ ਖਹਿਰਾ ਤੇ ਤੁਸੀਂ ਦੇਖ ਰਹੇ ਹੋ Jan Shakti News Punjab. ਦਰਸ਼ਕੋ, ਤੁਹਾਨੂੰ ਜੀ ਆਇਆਂ ਆਖਦਾ ਹਾਂ ਤੇ ਖਬਰ ਲੈ ਕੇ ਹਾਜ਼ਰ ਹੋਇਆ ਹਾਂ ਮਹਿਲ ਕਲਾਂ ਤੋਂ, ਜਿੱਥੇ ਸ਼ਹਿਰ ਵਿੱਚ ਪਿਛਲੇ 10 ਸਾਲਾਂ ਤੋਂ ਚੱਲ ਰਿਹਾ ਸੰਤ ਗਰਜਾ ਸਿੰਘ ਜੀ ਹੈਲਥ ਕੇਅਰ ਸੈਂਟਰ ਮਹਿਲ ਕਲਾਂ ਦੇ ਡਾਕਟਰ ਸੁਖਵਿੰਦਰ ਸਿੰਘ ਬਾਪਲੇ ਵਾਲਿਆਂ ਵੱਲੋਂ ਆਪਣੇ ਨਵੇਂ ਪਵਨ ਮੈਡੀਕਲ ਅਤੇ ਹੈਲਥ ਕੇਅਰ ਸੈਂਟਰ ਦਾ ਸ਼ੁਭ ਮਹੂਰਤ ਕੀਤਾ ਗਿਆ। ਪਵਨ ਮੈਡੀਕਲ ਨੇੜੇ ਸਿੰਧ ਬੈਂਕ ਛੀਨੀਵਾਲਾ ਰੋਡ, ਚੀਮਾ ਪੱਤੀ ਧਰਮਸ਼ਾਲਾ ਦੇ ਨਜ਼ਦੀਕ ਸਥਿਤ ਹੈ। ਮੈਡੀਕਲ ਦਾ ਸ਼ੁਭ ਮਹੂਰਤ ਸੰਤ ਬਾਬਾ ਗੁਲਜ਼ਾਰ ਸਿੰਘ ਬਾਪਲੇ ਵਾਲੇ ਵੱਲੋਂ ਕੀਤਾ ਗਿਆ। ਇਸ ਸਮਾਰੋਹ ਵਿੱਚ ਇਲਾਕੇ ਦੀਆਂ ਪ੍ਰਮੁੱਖ ਮਾਨਯੋਗ, ਸਨਮਾਨਯੋਗ ਸਥਾਨਕ ਵਿਅਕਤੀ ਅਤੇ ਵੱਡੀ ਗਿਣਤੀ ਵਿੱਚ ਇਲਾਕੇ ਭਰ ਦੀਆਂ ਸੰਗਤਾਂ ਨੇ ਹਿੱਸਾ ਲਿਆ। ਡਾਕਟਰ ਸੁਖਵਿੰਦਰ ਸਿੰਘ ਬਾਪਲਾ ਹੈਲਥ ਕੇਅਰ ਵਿੱਚ 15 ਸਾਲ ਦਾ ਤਜਰਬਾ ਰੱਖਦੇ ਹਨ। ਹੱਡੀਆਂ ਤੇ ਜੋੜਾਂ ਦੇ ਦਰਦਾਂ ਦੇ ਮਾਹਰ ਡਾਕਟਰ ਹਨ, ਜਿਨ੍ਹਾਂ ਨੇ ਹੁਣ ਤੱਕ ਅਨੇਕਾਂ ਮਰੀਜ਼ਾਂ ਨੂੰ ਡਿਸਕ ਦਰਦ, ਗੋਡਿਆਂ ਦੇ ਦਰਦ ਬਿਨਾਂ ਕਿਸੇ ਰੈਸਟ, ਬਿਨਾਂ ਕੋਈ ਆਪਰੇਸ਼ਨ, ਬਿਨਾਂ ਕੋਈ ਪੱਟਾ ਚੇਪੀ ਲਗਾਏ ਠੀਕ ਕੀਤਾ ਹੈ। ਇਸ ਮੌਕੇ ਬਾਬਾ ਰਾਜਵਿੰਦਰ ਸਿੰਘ ਟਿੱਬੇ ਵਾਲਿਆਂ ਵੱਲੋਂ ਕੀਰਤਨ ਸੁਣਾ ਕੇ ਸੰਗਤਾਂ ਨੂੰ ਗੁਰੂ ਲੜ ਲਾਇਆ ਗਿਆ ਤੇ ਗੁਰੂ ਘਰ ਦੇ ਵਜ਼ੀਰ ਬਾਬਾ ਸ਼ੇਰ ਸਿੰਘ ਨੇ ਸ਼ੁਭ ਮਹੂਰਤ ਤੇ ਗੁਰੂ ਮਹਾਰਾਜ ਜੀ ਦੀ ਹਜ਼ੂਰੀ ਵਿੱਚ ਅਰਦਾਸ ਬੇਨਤੀ ਕੀਤੀ। ਆਓ ਦੇਖਦੇ ਹਾਂ ਇਸ ਸਮੇਂ ਦੇ ਸ਼ੁਭ ਮਹੂਰਤ ਦੇ ਕੁਝ ਅਹਿਮ ਪਲ, ਪੱਤਰਕਾਰ ਗੁਰਸੇਵਕ ਸਿੰਘ ਸੋਹੀ ਦੀ ਵਿਸ਼ੇਸ਼ ਰਿਪੋਰਟ।
ਔਗਣਾਂ ਦਾ ਜੀ ਮੈਂ ਭਰਿਆ, ਔਗਣਾਂ ਦਾ ਜੀ ਮੈਂ ਭਰਿਆ, ਔਗਣਾਂ ਦਾ ਜੀ ਮੈਂ ਭਰਿਆ, ਔਗਣਾਂ ਦਾ ਜੀ ਮੈਂ ਭਰਿਆ।
ਮੇਰੇ ਵਿੱਚ ਨਾ ਗੁਰੂ ਜੀ ਗੁਣ ਕੋਈ, ਮੇਰੇ ਵਿੱਚ ਨਾ ਗੁਰੂ ਜੀ ਗੁਣ ਕੋਈ।
ਮੇਰੇ ਵਿੱਚ ਨਾ ਗੁਰੂ ਜੀ ਗੁਣ ਕੋਈ, ਮੇਰੇ ਵਿੱਚ ਨਾ ਗੁਰੂ ਜੀ ਗੁਣ, ਮੇਰੇ ਵਿੱਚ ਨਾ ਗੁਰੂ ਜੀ ਗੁਣ ਕੋਈ, ਮੇਰੇ ਵਿੱਚ ਨਾ ਗੁਰੂ ਜੀ ਗੁਣ ਕੋਈ।
ਮੇਰੇ ਵਿੱਚ ਨਾ ਦਾਤਾ ਜੀ ਗੁਣ ਕੋਈ, ਮੇਰੇ ਵਿੱਚ ਨਾ ਦਾਤਾ ਜੀ ਗੁਣ ਕੋਈ।
ਮੇਰੇ ਵਿੱਚ ਨਾ ਦਾਤਾ ਜੀ ਗੁਣ ਕੋਈ, ਮੇਰੇ ਵਿੱਚ ਨਾ ਦਾਤਾ ਜੀ, ਜੀ ਮੇਰੇ ਵਿੱਚ ਨਾ ਦਾਤਾ ਜੀ ਗੁਣ ਕੋਈ, ਮੇਰੇ ਵਿੱਚ ਨਾ ਦਾਤਾ ਜੀ ਗੁਣ ਕੋਈ।
ਔਗਣਾਂ ਦਾ ਜੀ ਮੈਂ ਭਰਿਆ, ਔਗਣਾਂ ਦਾ ਜੀ ਮੈਂ ਭਰਿਆ।
ਔਗਣਾਂ ਦਾ ਜੀ ਮੈਂ ਭਰਿਆ, ਔਗਣਾਂ ਦਾ ਜੀ ਮੈਂ ਭਰਿਆ, ਔਗਣਾਂ ਦਾ ਜੀ ਮੈਂ ਭਰਿਆ, ਔਗਣਾਂ ਦਾ ਜੀ ਮੈਂ ਭਰਿਆ।
ਜੇਤਾ ਸਮੁੰਦ ਸਾਗਰ ਨੀਰ ਭਰਿਆ, ਤੇਤੇ ਔਗਣ ਹਮਾਰੇ। ਦਇਆ ਕਰੋ ਕੁਛ ਮਿਹਰ ਉਪਾਵ, ਡੁੱਬਦੇ ਪੱਥਰ ਤਾਰੇ। ਅਸੀਂ ਖੱਟੇ ਬਹੁਤ ਕਮਾਵਦੇ, ਕਛ ਅੰਤ ਨ ਪਾਰਾਵਾਰ। ਹਰਿ ਕਿਰਪਾ ਕਰਕੇ ਬਖਸ਼ ਲੇਹੋ, ਹਰਿ ਕਿਰਪਾ ਕਰਕੇ ਬਖਸ਼ ਲੇਹੋ, ਹਮ ਪਾਪੀ ਬੜ ਗੁਨਾਹਗਾਰ। ਮੇਰਾ ਵੈਦ ਗੁਰੂ ਗੋਬਿੰਦਾ, ਮੇਰਾ ਵੈਦ ਗੁਰੂ ਗੋਬਿੰਦਾ। ਊਚ ਅਪਾਰ ਬੇਅੰਤ ਸੁਆਮੀ, ਕੌਣ ਜਾਣੇ ਗੁਣ ਤੇਰੇ। ਗਾਵਤੇ ਉਦਰੇ, ਸੁਣਤੇ ਉਦਰੇ, ਬਿਨਸੇ ਪਾਪ ਘਨੇਰੇ। ਪਸ਼ੂ ਪ੍ਰੇਤ ਮੁਗਧ ਕੋ ਤਾਰੇ, ਪਾਹਨ ਪਾਰ ਉਤਾਰੇ। ਨਾਨਕ ਦਾਸ ਤੇਰੀ ਸਰਣਾਈ, ਨਾਨਕ ਦਾਸ ਤੇਰੀ ਸਰਣਾਈ, ਸਦਾ ਸਦਾ ਬਲਿਹਾਰੀ। ਔਗਣਾਂ ਦਾ ਜੀ ਮੈਂ ਭਰਿਆ, ਔਗਣਾਂ ਦਾ ਜੀ ਮੈਂ ਭਰਿਆ।
ਔਗਣਾਂ ਦਾ ਜੀ ਮੈਂ ਭਰਿਆ, ਔਗਣਾਂ ਦਾ ਜੀ ਮੈਂ ਔਗਣਾਂ ਦਾ ਜੀ ਮੈਂ ਭਰਿਆ, ਔਗਣਾਂ ਦਾ ਜੀ ਮੈਂ ਭਰਿਆ।
ਮੇਰੇ ਵਿੱਚ ਨਾ ਗੁਰੂ ਜੀ ਗੁਣ ਕੋਈ, ਮੇਰੇ ਵਿੱਚ ਨਾ ਬਾਬਾ ਜੀ ਗੁਣ ਕੋਈ।
ਔਗਣਾਂ ਦਾ ਜੀ ਮੈਂ ਭਰਿਆ, ਔਗਣਾਂ ਦਾ ਜੀ ਮੈਂ ਭਰਿਆ, ਔਗਣਾਂ।
ਜਿਵੇਂ ਸਾਰੇ ਤੁਸੀਂ ਪ੍ਰੇਮ ਦੇ ਵਿੱਚ ਆਏ ਹੋ, ਪਿਆਰ ਦੇ ਵਿੱਚ ਆਏ ਹੋ, ਸਾਰਿਆਂ ਨੇ ਹਾਜ਼ਰੀ ਲਵਾਈ ਹੈ। ਔਰ ਉਸ ਨਗਰ ਦੇ ਵਿੱਚ ਵੈਦ ਸੁਜਾਨ ਦਾ ਪ੍ਰੇਮ ਬਣ ਗਿਆ, ਲੰਮਾ ਸਮਾਂ ਹੋ ਗਿਆ ਰਹਿੰਦੇ ਨੂੰ, ਕਿਉਂਕਿ ਗੁਰੂ ਦਾ ਅਨੁਭਵ ਹੋ ਗਿਆ ਅੰਦਰੋਂ ਵੀ ਜਾ ਕੋਈ ਗੱਲ ਨਹੀਂ, ਮੇਰੇ ਦਰਸ਼ਨ ਤਾਂ ਤੈਨੂੰ ਬਾਅਦ ਚ ਹੋ ਜਾਣਗੇ, ਮੈਂ ਤਾਂ ਬਾਅਦ ਚ ਆ ਜਾਊਂ ਤੇਰੇ ਕੋਲੇ। ਪਹਿਲਾਂ ਤੂੰ ਉਹ ਰੋਗ ਦਾ, ਰੋਗੀ ਦਾ ਜਿਹੜਾ ਰੋਗ ਆ ਉਹ ਠੀਕ ਕਰ, ਉਹਨੂੰ ਠੀਕ ਕਰ ਜਾ ਕੇ। ਰਹੋ ਵਿਚਾਰ। ਪਹੁੰਚ ਜਾਂਦਾ ਉਸ ਘਰ ਦੇ ਵਿੱਚ, ਉਧਰੋਂ ਉਹੀ ਮਨ ਦੇ ਵਿੱਚ ਚੱਲਦੀ ਰਹਿੰਦੇ ਵੀ ਅੱਜ ਸਤਿਗੁਰਾਂ ਨੇ ਆਉਣਾ ਹੈ, ਕਿਤੇ ਮੈਂ ਵਾਂਝਾ ਹੀ ਰਹਿ ਜਾਂ ਦਰਸ਼ਨਾਂ ਤੋਂ ਬਿਨਾਂ, ਕਿਤੇ ਗੁਰੂ ਸਾਹਿਬ, ਕਿਤੇ ਮਨ ਦੇ ਵਿੱਚ ਜਿਹੜੀ ਮੇਰੀ ਆਸ ਹੈ ਉਹ ਅਧੂਰੀ ਨਾ ਰਹਿ ਜੇ। ਜਿਵੇਂ ਬਾਬਾ ਫਰੀਦ ਜੀ ਕਹਿੰਦੇ, ਕਾਗਾ ਕਰਮ ਢਢੋਲਿਆ ਸਗਲਾ ਖਾਇਆ ਮਾਸ, ਇਹ ਦੋ ਨੈਣਾ ਮਤ ਸੋ ਪਿਰ ਦੇਖਣ ਕੀ ਆਸ। ਮੈਨੂੰ ਪਿਆਰੇ ਦੇ ਮਿਲਣ ਦੀ ਆਸ ਆ। ਹੁਣ ਇੰਨਾ ਲੰਮਾ ਸਮਾਂ ਨਹੀਂ ਹੈ ਵੀ ਤੁਹਾਡੇ ਨਾਲ ਵਿਚਾਰਾਂ ਦੀ ਸਾਂਝ ਪਾਈਏ। ਮਨ ਦੇ ਵਿੱਚ ਉਹੀ ਧੁੜਕੂ ਚੱਲਦਾ ਵੀ ਕਿਤੇ ਮਹਾਰਾਜ ਮੁੜ ਨਾ ਜਾਣ। ਤੇ ਉਹਨੂੰ ਦਵਾਈ ਦੇ ਕੇ ਵਾਪਸ ਆਉਂਦਾ ਹੈ। ਔਰ ਜਿੱਥੇ ਉਹਦਾ ਟਿਕਾਣਾ, ਜਿੱਥੇ ਉਹਦਾ ਵੈਦਖਾਨਾ ਬਣਾਇਆ ਹੋਇਆ, ਦਵਾਖਾਨਾ, ਉੱਥੇ ਜਦੋਂ ਦੇਖਦਾ ਵੀ ਬਹੁਤ ਲੋਕਾਂ ਦਾ ਬੜਾ ਵੱਡਾ ਇਕੱਠ ਹੈ, ਭਾਰੀ ਇਕੱਠ ਹੈ, ਜਿਵੇਂ ਅੱਜ ਤੁਸੀਂ ਇੱਥੇ ਸਾਰੇ ਜੁੜੇ ਹੋ ਪ੍ਰੇਮ ਦੇ ਵਿੱਚ। ਜਿੱਥੇ ਗੁਰੂ ਆਉਂਦਾ ਹੈ, ਜਿੱਥੇ ਗੁਰੂ ਸਾਹਿਬ ਆ ਕੇ ਆਪਣੇ ਮੁਬਾਰਕ ਚਰਨ ਪਾਉਂਦੇ ਹੈ, ਸਾ ਧਰਤ ਭਈ ਹਰਿਆਵਲੀ, ਜਿੱਥੇ ਮੇਰਾ ਸਤਿਗੁਰ ਬੈਠਾ ਹੈ। ਸੇ ਜੰਤ ਭਏ ਹਰਿਆਵਲੇ, ਉਹ ਧਰਤੀ, ਉਹ ਜਗ੍ਹਾ ਔਰ ਉੱਥੋਂ ਦੇ ਰਹਿਣ ਵਾਲੇ ਵਸਿੰਦੇ ਵੀ ਪਵਿੱਤਰ ਹੋ ਜਾਂਦੇ ਆ, ਜਿੱਥੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਪ੍ਰਕਾਸ਼ ਹੋ ਜੇ। ਆਖੋ ਸਤਿਨਾਮ ਸ੍ਰੀ
ਵਾਹਿਗੁਰੂ ਜੀ।
ਆ ਧਰਤੀ, ਆ ਜਗ੍ਹਾ, ਇਹ ਵੀ ਪਵਿੱਤਰ ਹੁੰਦੀ ਹੈ। ਦੇਖਦਾ ਵੀ ਮੇਰੇ ਦਵਾਖਾਨੇ ਦੇ ਵਿੱਚ ਲੋਕਾਂ ਨੇ ਇੰਨਾ ਇਕੱਠ ਕਿਉਂ ਕੀਤਾ ਹੈ? ਹੁਣ ਦੇਖਦਾ ਜਾ ਕੇ ਨੇੜੇ ਜਦੋਂ ਜਾਂਦਾ ਹੈ, ਜਿਹੜੀ ਕੁਰਸੀ ਦੇ ਉੱਤੇ ਬੈਠਾ ਹੁੰਦਾ ਸੀ, ਉਸ ਕੁਰਸੀ ਦੇ ਉੱਤੇ ਅੱਜ ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਬੈਠੇ ਆ। ਜੈਕਾਰਾ
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਅੱਜ ਦਸਵੇਂ ਪਾਤਸ਼ਾਹ ਆਪ ਉੱਥੇ ਦੇਖੋ, ਜਦੋਂ ਗੁਰੂ ਸਾਹਿਬ ਕਿਰਪਾ ਕਰਦੇ ਆ, ਉਹ ਜਿਹੜੀ ਕਿਰਤ ਹੈ, ਜਦੋਂ ਉਹਦੇ ਵਿੱਚ ਕਰਤਾ ਕੇ ਵਸ ਜਾਂਦਾ ਕਿਰਤ ਦੇ ਵਿੱਚ, ਉਹ ਕਿਰਤ ਵੀ ਉਹਦੀ ਪਵਿੱਤਰ ਹੋ ਜਾਂਦੀ ਹੈ। ਆਖੋ ਸਤਨਾਮ ਸ੍ਰੀ ਉਹਦਾ ਕਰਮ ਵੀ ਪਵਿੱਤਰ ਹੋ ਜਾਂਦਾ ਜਦੋਂ ਗੁਰੂ ਦੀ ਮਿਹਰ ਹੁੰਦੀ ਹੈ।
ਵਾਹਿਗੁਰੂ।
ਗੁਰਮੁਖ ਪਿਆਰੇ, ਉਹਦੀ ਕੁਰਸੀ ਦੇ ਉੱਤੇ ਦਸਵੇਂ ਪਾਤਸ਼ਾਹ ਅੱਜ ਬੈਠੇ ਆ, ਭਾਗ ਲੱਗ ਗਈ ਜਿੱਥੇ ਕਲਗੀਆਂ ਵਾਲੇ ਪਾਤਸ਼ਾਹ ਬਹਿ ਜਾਣ। ਜਿੱਥੇ ਬੈਠ ਗਏ ਕਲਗੀਆਂ ਵਾਲੇ, ਧਰਤੀ ਨੂੰ ਭਾਗ ਲੱਗ ਗਏ। ਜਿੱਥੇ ਬੈਠ ਗਏ ਕਲਗੀਆਂ ਵਾਲੇ, ਧਰਤੀ ਨੂੰ ਭਾਗ ਲੱਗ ਗਏ।
ਜਿੱਥੇ ਬੈਠ ਕੇ ਕਲਗੀਆਂ ਵਾਲੇ, ਧਰਤੀ ਨੂੰ ਭਾਗ ਲੱਗ ਗਏ। ਜਿੱਥੇ ਬੈਠ ਕੇ ਕਲਗੀਆਂ ਵਾਲੇ, ਧਰਤੀ ਨੂੰ ਭਾਗ ਲੱਗ ਗਏ। ਜਿੱਥੇ ਬੈਠ ਕੇ ਕਲਗੀਆਂ ਵਾਲੇ, ਧਰਤੀ ਨੂੰ ਭਾਗ ਲੱਗ ਗਏ। ਜਿੱਥੇ ਬੈਠ ਕੇ ਕਲਗੀਆਂ ਵਾਲੇ, ਧਰਤੀ ਨੂੰ ਭਾਗ ਲੱਗ ਗਏ।
ਸਭੇ ਇੱਛਾ ਜੀ ਹੋਈਆਂ ਪੂਰੀਆਂ, ਸਭੇ ਇੱਛਾ ਜੀ ਹੋਈਆਂ ਪੂਰੀਆਂ।
ਸਭੇ ਇੱਛਾ ਜੀ ਹੋਈਆਂ ਪੂਰੀਆਂ, ਸਭੇ ਇੱਛਾ ਜੀ ਹੋਈਆਂ ਪੂਰੀਆਂ, ਸਭੇ ਇੱਛਾ ਜੀ ਹੋਈਆਂ ਪੂਰੀਆਂ, ਸਭੇ ਇੱਛਾ ਜੀ ਹੋਈਆਂ ਪੂਰੀਆਂ।
ਜਦੋਂ ਦਰਸ਼ਨ ਹੋ ਗਏ ਤੇਰੇ, ਦਰਸ਼ਨ ਹੋ ਗਏ ਤੇਰੇ, ਦਰਸ਼ਨ ਹੋ ਗਏ ਤੇਰੇ, ਦਰਸ਼ਨ ਹੋ ਗਏ ਤੇਰੇ।
ਜਦੋਂ ਦਰਸ਼ਨ ਹੋ ਗਏ ਤੇਰੇ, ਦਰਸ਼ਨ ਹੋ ਗਏ ਤੇਰੇ, ਦਰਸ਼ਨ ਹੋ ਗਏ ਤੇਰੇ, ਦਰਸ਼ਨ ਹੋ ਗਏ। ਜਦੋਂ ਦਰਸ਼ਨ ਹੋ ਗਏ ਤੇਰੇ, ਦਰਸ਼ਨ ਹੋ ਗਏ ਤੇਰੇ, ਦਰਸ਼ਨ ਹੋ ਗਏ ਤੇਰੇ, ਜਦੋਂ ਦਰਸ਼ਨ ਹੋ ਗਏ ਤੇਰੇ।
ਸਭੇ ਇੱਛਾ ਜੀ ਹੋਈਆਂ ਪੂਰੀਆਂ, ਸਭੇ ਇੱਛਾ ਜੀ ਹੋਈਆਂ ਪੂਰੀਆਂ।
ਸਭੇ ਇੱਛਾ ਜੀ ਹੋਈਆਂ ਪੂਰੀਆਂ, ਸਭੇ ਇੱਛਾ ਜੀ ਹੋਈਆਂ ਪੂਰੀਆਂ, ਸਭੇ ਇੱਛਾ ਜੀ ਹੋਈਆਂ ਪੂਰੀਆਂ, ਸਭੇ ਇੱਛਾ ਜੀ ਹੋਈਆਂ ਪੂਰੀਆਂ।
ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਖੁੱਲੇ ਦਰਸ਼ਨ ਦਿਦਾਰੇ ਦਿੱਤੇ ਔਰ ਨਾਲ ਇਹ ਵੀ ਕਿਹਾ ਕਿ ਵੈਦ ਸੁਜਾਨ ਜੀ, ਤੁਹਾਡੀ ਮਹਾਰਾਜ ਬਾਪਲੇ ਵਾਲੇ, ਜਿਨ੍ਹਾਂ ਦੀ 37ਵੀਂ ਵਰਸੀ ਹੁਣੇ ਹੁਣ ਲੰਘ ਕੇ ਗਈ ਹੈ। ਇਹ ਮਹਾਂਪੁਰਖਾਂ ਦਾ ਆਪਸ ਦੇ ਵਿੱਚ ਬੜਾ ਗੂੜ੍ਹਾ ਪਿਆਰ ਸੀ, ਪ੍ਰੇਮ ਸੀ। ਇਹ ਸਦੀਆਂ ਤੋਂ, ਸਾਲਾਂ ਤੋਂ ਇਹ ਜਿਹੜਾ ਪ੍ਰੇਮ ਹੈ ਇਸ ਪਰਿਵਾਰ ਦੇ ਨਾਲ ਸਾਡਾ ਚੱਲਦਾ ਆ ਰਿਹਾ ਹੈ। ਕਿਉਂਕਿ ਇਸ ਸਮੇਂ ਸੰਤ ਬਾਬਾ ਗਰਜਾ ਸਿੰਘ ਜੀ ਮਹਾਰਾਜ, ਉਹਨਾਂ ਦੀ ਗੱਦੀ ਤੇ ਵਿਰਾਜਮਾਨ ਨੇ ਬਾਬਾ ਗੁਲਜ਼ਾਰ ਸਿੰਘ ਜੀ ਬਾਪਲੇ ਵਾਲੇ ਮਹਾਂਪੁਰਖ, ਜੋ ਬੜਾ ਪਿਆਰ ਵੰਡਦੇ ਆ। ਔਰ ਅੱਗੇ ਉਹਨਾਂ ਦੇ ਪਰਿਵਾਰ ਦੇ ਵਿੱਚੋਂ ਉਹਨਾਂ ਦੇ ਸੁਪੁੱਤਰ ਭਾਈ ਸਾਹਿਬ ਭਾਈ ਮਲਕੀਤ ਸਿੰਘ ਜੀ, ਸਰਜੀਤ ਸਿੰਘ ਜੀ ਔਰ ਗੁਰਮੀਤ ਸਿੰਘ ਜੀ, ਜਿਨ੍ਹਾਂ ਨੇ ਕਲੀਨਿਕ ਖੋਲ੍ਹਿਆ ਇੱਥੇ, ਉਹ ਭਾਈ ਸਾਹਿਬ ਭਾਈ ਮਲਕੀਤ ਸਿੰਘ ਜੀ ਉਹਨਾਂ ਦੇ ਸੁਪੁੱਤਰ ਨੇ। ਭਾਈ ਸਾਹਿਬ ਭਾਈ ਮਲਕੀਤ ਸਿੰਘ ਜੀ ਬਾਬਾ ਜੀ, ਕਿਉਂਕਿ ਅਸੀਂ ਤਾਂ ਸਾਰਿਆਂ ਨੂੰ ਹੀ ਜਿਵੇਂ ਕਹਿੰਦੇ ਆ, ਜਦੋਂ ਜਿਹੜਾ ਸੰਤਾਂ ਦਾ ਪਰਿਵਾਰ ਹੋਵੇ ਉਹ ਸਾਰੇ ਬਾਬੇ ਹੁੰਦੇ ਆ। ਸਾਡੇ ਲਈ ਇਹ ਪਰਿਵਾਰ ਆ ਜਿਹੜਾ ਸਾਰੇ ਬਾਬੇ ਨੇ। ਬਾਬਾ ਮਲਕੀਤ ਸਿੰਘ ਜੀ, ਉਹਨਾਂ ਦੇ ਸੁਪੁੱਤਰ ਨੇ ਡਾਕਟਰ ਸੁਖਵਿੰਦਰ ਸਿੰਘ, ਜਿਹੜੇ ਕਿ ਮੈਡੀਕਲ ਪ੍ਰੋਟੈਕਸ਼ਨ ਦੇ ਵਿੱਚ ਜੋ ਐਸੋਸੀਏਸ਼ਨ ਆ ਇੱਥੇ, ਉਹਦੇ ਬਲਾਕ ਮਹਿਲ ਕਲਾਂ ਦੇ ਕੈਸ਼ੀਅਰ ਵੀ ਨੇ, ਬੜੇ ਲੰਮੇ ਸਮੇਂ ਤੋਂ ਸੇਵਾਵਾਂ ਨਿਭਾ ਰਹੇ ਹੈ। ਔਰ ਇਹਨਾਂ ਤੇ ਗੁਰੂ ਸਾਹਿਬ ਦੀ ਕਿਰਪਾ ਹੈ, ਆਪਣੀ ਬੇਟੀ ਬੱਚੀ ਪਵਨ ਦੇ ਨਾਂ ਤੇ ਇਹਨਾਂ ਨੇ ਜਿਹੜਾ ਇਹ ਹੈਲਥ ਕੇਅਰ ਸੈਂਟਰ ਹੈ ਇੱਥੇ ਮਹਿਲ ਕਲਾਂ ਦੇ ਵਿੱਚ ਸੇਵਾ ਨਿਭਾ ਰਹੇ ਆ, ਖੋਲ੍ਹਿਆ, ਜਿਹਦਾ ਅੱਜ ਉਦਘਾਟਨ ਹੋ ਰਿਹਾ ਹੈ। ਗੁਰੂ ਦੀ ਓਟ ਲੈ ਕੇ ਆਪਾਂ ਸਾਰੇ ਇਸ ਦਾ ਉਦਘਾਟਨ ਕਰ ਰਹੇ ਹਾਂ। ਔਰ ਨਾਲ ਹੀ ਮੈਂ ਇਸ ਪਰਿਵਾਰ ਨੂੰ, ਮਹਾਂਪੁਰਖਾਂ ਦੇ ਸਾਰੇ ਪਰਿਵਾਰ ਨੂੰ ਵਧਾਈ ਦੇ ਦਿਆਂ, ਕਿਉਂਕਿ ਸਾਰਾ ਪਰਿਵਾਰ ਹੀ ਉਹਨਾਂ ਮਹਾਂਪੁਰਸ਼ਾਂ ਦੇ ਗਾਡੀ ਰਾਹ ਨੂੰ ਅੱਗੇ ਚਲਾ ਰਿਹਾ। ਜਿਵੇਂ ਇਸ ਸਮੇਂ ਬਾਬਾ ਸਰਜੀਤ ਸਿੰਘ ਜੀ, ਜੋ ਸਾਡੇ ਵੱਡੇ ਵੀਰ ਜੀ ਨੇ, ਉਹ ਵੀ ਸੰਗਤ ਦੇ ਵਿੱਚ ਵਿਚਰਦੇ ਆ, ਬੜਾ ਪਿਆਰ ਵੰਡਦੇ ਆ ਇਲਾਕੇ ਦੇ ਵਿੱਚ। ਔਰ ਉਹਨਾਂ ਮਹਾਂਪੁਰਖਾਂ ਦੇ ਪਾਏ ਹੋਏ ਪੂਰਨਿਆਂ ਤੇ ਸਾਰਾ ਪਰਿਵਾਰ ਚੱਲ ਰਿਹਾ, ਸੇਵਾਵਾਂ ਨਿਭਾ ਰਿਹਾ ਹੈ। ਕਿਉਂਕਿ ਜਿੱਥੇ ਨਾਮ ਜਪਦੇ ਆ, ਉੱਥੇ ਨਾਲ ਕਿਰਤ ਵੀ ਕਰਦੇ ਆ ਪਰਿਵਾਰ, ਕਿਰਤੀ ਵੀ ਆ, ਵੰਡ ਕੇ ਵੀ ਛਕਦੇ ਆ। ਗੁਰੂ ਨਾਨਕ ਦੇਵ ਮਹਾਰਾਜ ਜੀ ਦੀ ਸੋਚ ਦਾ ਧਾਰਨੀ ਆ ਸਾਰਾ ਹੀ ਪਰਿਵਾਰ। ਮੈਨੂੰ ਸੁਖਵਿੰਦਰ ਸਿੰਘ ਨੇ ਕਿਹਾ ਸੀ, ਕਹਿੰਦੇ ਬਾਬਾ ਜੀ ਤੁਸੀਂ ਜ਼ਰੂਰ ਪਹੁੰਚਣਾ ਹੈ। 5-6 ਦਿਨ ਪਹਿਲਾਂ ਇਹਨਾਂ ਨੇ ਕਾਲ ਕੀਤੀ, ਕਹਿੰਦੇ ਤੁਸੀਂ ਹਾਜ਼ਰੀ ਲਵਾਇਓ। ਮਖਾਂ ਹਾਜ਼ਰੀ ਲਵਾਉਣੀ ਹੋਰ ਗੱਲ ਹੈ, ਜੇ ਕੀਰਤਨ ਦੀ ਹਾਜ਼ਰੀ ਲੱਗ ਜੇ ਉਹ ਵੱਡੀ ਗੱਲ ਹੁੰਦੀ ਹੈ। ਮੈਂ ਨਾਲੇ ਤਾਂ ਸੰਗਤ ਦਾ ਪ੍ਰੇਮ ਬਣ ਜੂ, ਨਾਲੇ ਪਿਆਰ ਬਣ ਜੂ। ਤੇ ਕਹਿੰਦੇ ਮੇਰੇ ਮਨ ਦੇ ਵਿੱਚ ਵੀ ਇਹ ਭਾਵਨਾ ਹੈਗੀ ਸੀ।
ਤੁਸੀਂ ਇਹ ਗੱਲ ਨੂੰ ਬੁੱਝ ਲਿਆ। ਚਲੋ ਅਸੀਂ ਤਾਂ ਕੌਣ ਆ ਬੁੱਝਣ ਵਾਲੇ, ਕੋਈ ਏਡੇ ਸਾਧੂ ਸੰਤ ਨਹੀਂ। ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਪਿਆਰ ਹੈ। ਬਾਬਾ ਜੀ ਖੜੇ ਆ ਗੁਰੂ ਘਰ ਦੇ ਵਜ਼ੀਰ, ਜਿਨ੍ਹਾਂ ਨੇ ਗੁਰੂ ਘਰ ਦੀਆਂ ਸੇਵਾਵਾਂ, ਐਡੀਆਂ ਐਡੀਆਂ ਸੇਵਾਵਾਂ ਨਿਭਾਈਆਂ, ਕਿਉਂਕਿ ਧਰਤੀ ਹੈ ਜਿਹੜੀ ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਮਹਾਰਾਜ ਜੀ ਦੀ ਚਰਨ ਛੋਹ ਪ੍ਰਾਪਤ ਧਰਤੀ ਹੈ। ਇਹੀ ਗੱਲ ਚੱਲ ਰਹੀ ਸੀ, ਜਿਹੜਾ ਵੀ ਇਸ ਧਰਤੀ ਦੇ ਉੱਤੇ ਆ ਕੇ ਵਸਿਆ, ਚਾਹੇ ਬਾਹਰੋਂ, ਜਿਵੇਂ ਡਾਕਟਰ ਜਸਵੀਰ ਸਿੰਘ ਜੀ ਨਾਲ ਹੀ ਨੇ ਸ਼ੀਟਾਂ ਵਾਲੇ ਨਗਰ ਤੋਂ, ਉਹ ਵੀ ਦੇਖੋ ਇੱਥੇ ਰਹਿ ਰਹੇ ਆ ਬੜੇ ਲੰਮੇ ਸਮੇਂ ਤੋਂ, 20 ਸਾਲ ਤੋਂ ਦੱਸਿਆ, ਕਹਿੰਦੇ ਅਸੀਂ ਸ਼ੀਟਾਂ ਵਾਲੇ ਤੋਂ ਆ ਕੇ ਇੱਥੇ ਵਸ ਗਏ ਸੀ। ਮੈਂ ਦੇਖਿਆ ਜਿਹੜਾ ਵੀ ਇਸ ਧਰਤੀ ਦੇ ਉੱਤੇ ਆਇਆ ਹੈ, ਉਹਨੂੰ ਰੰਗ ਭਾਗ ਲੱਗੇ ਹੈ। ਇਹ ਧਰਤੀ ਐਸੀ ਹੈ ਪਵਿੱਤਰ, ਤੇ ਇਹਨਾਂ ਨੂੰ ਵੀ ਇਸ ਰੰਗ ਭਾਗ ਲੱਗੇ ਹੋਏ ਆ, ਇਸ ਪਰਿਵਾਰ ਨੂੰ ਵੀ, ਕਿਉਂਕਿ ਤਾਂ ਮਹਾਂਪੁਰਸ਼ਾਂ ਦਾ ਪਰਿਵਾਰ ਹੈ। ਸੋ ਮੈਂ ਨਾਲ ਹੀ ਧੰਨਵਾਦ ਕਰਦਾ ਬੂਟਾ ਸਿੰਘ ਜੀ ASI ਸਾਹਿਬ, ਜੋ ਕਿ ਸਰਦਾਰ ਸੁਖਵਿੰਦਰ ਸਿੰਘ ਜੀ ਡਾਕਟਰ ਉਹਨਾਂ ਦੇ ਸਹੁਰਾ ਸਾਹਿਬ ਨੇ, ਬੂਟਾ ਸਿੰਘ ਜੀ ਬਰਨਾਲੇ ਤੋਂ, ਜਿਹੜੇ ਕਿ ਫਿਲੌਰ ਦੇ ਵਿੱਚ ਬਤੌਰ ASI ਦੀਆਂ ਸੇਵਾਵਾਂ ਨਿਭਾ ਰਹੇ ਆ, ਉਹ ਵੀ ਪਹੁੰਚੇ ਹੋਏ ਆ। ਉਹਨਾਂ ਦਾ ਸਾਰਾ ਪਰਿਵਾਰ ਬਰਨਾਲੇ ਵਾਲਾ ਉਹ ਵੀ ਪਹੁੰਚਿਆ ਹੋਇਆ, ਬਾਪਲੇ ਵਾਲਾ ਸਾਰਾ ਪਰਿਵਾਰ, ਤੇ ਹੋਰ ਇੱਥੋਂ ਮਹਿਲ ਕਲਾਂ ਦੇ ਜਿੰਨੇ ਵੀ ਆਪਣੇ, ਮੇਰਾ ਖਿਆਲ ਆ ਵੀ ਸਾਰੇ ਪਹੁੰਚੇ ਆ ਆਗੂ ਨੇ, ਜਿਹੜੇ ਮੋਹਤਬਰ ਨੇ, ਪਤਵੰਤੇ ਆ, ਜਿਨ੍ਹਾਂ ਦੇ ਵਿੱਚ ਆਪਣੀ ਪ੍ਰੈਸ, ਜਿਹੜੇ ਕਿ ਆਪਣੇ ਪੱਤਰਕਾਰ ਭਾਈਚਾਰਾ, ਉਹ ਵੀ ਹਾਜ਼ਰੀ ਲਵਾ ਕੇ ਗਏ ਨੇ। ਮੈਂ ਦੇਖਿਆ ਗੁਰਮੁਖ ਸਿੰਘ ਹੋਣੀ, ਹੋਰ ਸਾਰੇ ਪੱਤਰਕਾਰ ਉਹ ਵੀ ਹਾਜ਼ਰੀ ਲਵਾ ਕੇ ਗਏ ਨੇ, ਹੋਰ ਵੀ ਜਿਨ੍ਹਾਂ ਦੇ ਨਾਲ ਪ੍ਰੇਮ ਪਿਆਰ ਹੈ। ਸੋ ਆਓ ਸਾਰੀ ਸੰਗਤ ਦਾ ਗੁਰਮੁਖ ਪਰਿਵਾਰ ਵੱਲੋਂ, ਮਹਾਂਪੁਰਸ਼ਾਂ ਦੇ ਬਾਪਲੇ ਵਾਲੇ ਪਰਿਵਾਰ ਵੱਲੋਂ ਸਾਰੀ ਸੰਗਤ ਦਾ ਧੰਨਵਾਦ। ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਕੋਟਨ ਕੋਟਾਨ ਧੰਨਵਾਦ। ਗੁਰੂ ਦੇ ਵਜ਼ੀਰਾਂ ਦਾ, ਗੁਰੂ ਦੇ ਪਿਆਰਿਆਂ ਦਾ, ਜਿਨ੍ਹਾਂ ਨੇ ਬਾਣੀ ਪੜ੍ਹ ਕੇ ਸੁਣਾਈ ਹੈ, ਜਿਨ੍ਹਾਂ ਨੇ ਅੰਮ੍ਰਿਤਮਈ ਵਚਨ ਸੁਣਾਏ ਨੇ, ਉਹਨਾਂ ਦਾ ਵੀ ਕੋਟ ਕੋਟ ਧੰਨਵਾਦ ਹੈ। ਹਾਂਜੀ ਹਾਂ, ਸ਼ਾਨੇ ਪੰਜਾਬ ਟੀਵੀ ਤੇ ਲਾਈਵ ਚੱਲ ਰਿਹਾ ਹੈ ਕੀਰਤਨ ਦਾ ਇਸ ਸਮਾਗਮ ਦਾ। ਮੈਂ ਉਹਨਾਂ ਦਾ ਵੀ ਧੰਨਵਾਦ ਕਰਦਾ, ਸ਼ਾਨੇ ਪੰਜਾਬ ਜਿਹੜੇ ਇੱਥੇ ਪਹੁੰਚੇ ਹੋਏ ਆ, ਲਾਈਵ ਟੈਲੀਕਾਸਟ ਕਰ ਰਹੇ ਆ, ਉਹਨਾਂ ਦੀ ਸਮੁੱਚੀ ਟੀਮ ਦਾ। ਗੁਰੂ ਸਾਹਿਬ ਉਹਨਾਂ ਤੇ ਮਿਹਰ ਕਰਨ, ਕਿਰਪਾ ਕਰਨ, ਸਾਰੀ ਸੰਗਤ ਨੂੰ ਵਾਹਿਗੁਰੂ ਨਾਮ ਦੀ ਦਾਤ ਬਖਸ਼ਣ। ਪਿਆਰਿਓ, ਜੀਵਨ ਮੁੱਕਦਾ ਜਾ ਰਿਹਾ ਹੈ। ਆ ਜਿਹੜੇ ਨੇ
ਕਹੈ ਨਾਨਕ ਮਨ ਮੇਰੇ ਸਦਾ ਰਹੋ ਨਾਲੇ।
ਸਾਚੇ ਸਾਹਿਬਾ ਕਿਆ ਨਹੀਂ ਘਰ ਤੇਰੈ।
ਘਰ ਤਾਂ ਤੇਰੈ ਸਭ ਕਿਛ ਹੈ, ਜਿਸ ਦੇਹਿ ਸੋ ਪਾਵੇ।
ਸਦਾ ਸਿਫਤ ਸਲਾਹ ਤੇਰੀ ਨਾਮ ਮਨ ਵਸਾਵੈ।
ਨਾਮ ਜਿਨ ਕੈ ਮਨ ਵਸਿਆ ਵਾਜੇ ਸ਼ਬਦ ਘਨੇਰੇ।
ਕਹੇ ਨਾਨਕ ਸੱਚੇ ਸਾਹਿਬ ਕਿਆ ਨਹੀਂ ਘਰ ਤੇਰੈ, ਸਾਚਾ
ਨਾਮ ਮੇਰਾ ਆਧਾਰ। ਜਿਨ ਭੁੱਖਾਂ ਸਭ ਨਿਵਾਰੀਆਂ,
ਸਾਧ ਸੁਖ ਮਨ ਆਇ ਵਸਿਆ, ਜਿਨ ਇੱਛਾ ਸਭ ਪੁਜਾਈਆਂ।
ਸਦਾ ਕੁਰਬਾਨ ਕੀਤਾ ਗੁਰ ਵਿਟਹੁ ਜਿਸ ਦੀਆਂ ਇਹ ਵਡਿਆਈਆਂ।
ਕਹੇ ਨਾਨਕ ਸੁਣੋ ਸੰਤੋ ਸਭ ਕਰੋ ਪਿਆਰੋ, ਸਾਚਾ ਨਾਮ ਮੇਰਾ ਆਧਾਰੋ। ਵਾਜੇ।
ਪੰਜ ਸ਼ਬਦ ਘਰ ਸੁਭਾਗੇ, ਘਰ ਸੁਭਾਗੇ ਸ਼ਬਦ ਵਾਜੇ, ਕਲਾ ਵਿੱਚ ਲਲਕਾਰੀਆਂ।
ਪੰਜ ਦੂਤ ਤੁਧ ਵਸ ਕੀਤੇ, ਕਾਲ ਕੰਟਕ ਮਾਰਿਆ।
ਤੁਰ ਕਰਮ ਪਾਇਆ ਤੁਧ ਜਿਨ ਕੋ ਜੇ ਨਾਮ ਹਰਿ ਕੇ ਲਾਗੇ।
ਕਹੇ ਨਾਨਕ ਤਿਸ ਮੋਆ ਤਿਸ ਘਰ ਅਨਹਦ ਵਾਜੇ।
ਆਨੰਦ ਸੁਣੋ ਵਡ ਭਾਗਿਓ ਸਗਲ ਮਨੋਰਥ ਪੂਰੇ।
ਪਾਰ ਬ੍ਰਹਮ ਪ੍ਰਭ ਪਾਇਆ, ਉਤਰੇ ਸਗਲ ਵਿਸੂਰੇ।
ਦੁਖ ਰੋਗ ਸੰਤਾਪ ਉਤਰੇ, ਸੁਣੀ ਸੱਚੀ ਬਾਣੀ।
ਸੰਤ ਸਾਜਨ ਭਏ ਸਰਸੇ, ਪੂਰੇ ਗੁਰ ਤੇ ਜਾਣੀ।
ਸੁਣਤੇ ਪੁਨੀਤ ਕਹਤੇ ਪਵਿੱਤ, ਸਤਿਗੁਰ ਰਹਿਆ ਭਰਪੂਰੇ।
ਬਿਨਵੰਤ ਨਾਨਕ ਗੁਰ ਚਰਨ ਲਾਗੇ, ਵਾਜੇ ਅਨਹਦ ਤੂਰੇ। ਸ਼ਲੋਕ।
ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ।
ਦਿਵਸ ਰਾਤ ਤੁਹਿ ਦਾਈ ਦਾਇਆ, ਖੇਲੈ ਸਗਲ ਜਗਤ।
ਚੰਗਿਆਈਆਂ ਬੁਰਿਆਈਆਂ ਵਾਜੈ ਘਟ ਹਦੂਰ।
ਕਰਮੀ ਆਪੋ ਆਪਣੀ, ਕੇ ਨੇੜੇ ਕੈ ਦੂਰ।
ਨਾਮ ਧਿਆਇਆ ਗਏ ਮਸ਼ਕਤ ਘਾਲ।
ਨਾਨਕ ਤੇ ਮੁਖ ਊਜਲੇ, ਕੇਤੀ ਛੁੱਟੀ ਨਾਲ। ਜਿਨੀ
ਨਾਮ ਧਿਆਇਆ ਗਏ ਮਸ਼ਕਤ ਘਾਲ।
ਨਾਨਕ ਤੇ ਮੁਖ ਊਜਲੇ, ਕੇਤੀ ਛੁੱਟੀ ਨਾਲ। ਬੋਲੋ ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਫਤਿਹ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਠਾਕੁਰ ਤੁਮ। ਮਾਰਗ ਤੇਰੇ
ਤੁਮਰਾ ਅੰਤ ਤੇ ਉੱਚਾ, ਸਗਲ ਸਮਗਰੀ ਤੁਮਰੈ ਸੂਤਰ, ਤੁਮ ਤੇ ਹੋਏ ਸੋ। ਤੁਮਰੀ ਗਤ ਮਿਤ ਤੁਮ ਹੀ, ਨਾਨਕ ਦਾਸ ਸਦਾ ਤੁਧ ਆਗੇ ਅਰਦਾਸ। ਜੀਉ ਪਿੰਡ ਸਭ ਤੇਰਾ, ਕਹੋ ਨਾਨਕ ਸਭ ਤੇਰੀ ਵਡਿਆਈ, ਕੋਈ ਨਾਉ ਨ ਜਾਣੇ ਮੇਰਾ।
ਪੱਤਰਕਾਰ ਭਰਾ, ਰਿਸ਼ਤੇਦਾਰ, ਦੋਸਤ, ਯਾਰ, ਮਿੱਤਰ ਇੱਥੇ ਪਹੁੰਚੇ ਨੇ, ਸਭ ਨੂੰ ਪਹੁੰਚਣ ਤੇ ਜੀ ਆਇਆਂ ਆਖਦੇ ਹਾਂ, ਦਿਲ ਦੀਆਂ ਗਹਿਰਾਈਆਂ ਤੋਂ ਸ਼ੁਕਰੀਆ ਕਰਦੇ ਹਾਂ ਜੀ। ਬਾਬਾ ਸ਼ੇਰ ਸਿੰਘ ਜੀ, ਇਹਨਾਂ ਦਾ ਬਹੁਤ ਬਹੁਤ ਧੰਨਵਾਦ ਤੇ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਬਹੁਤ ਦਾਸ ਨੂੰ ਸਹਿਯੋਗ ਬਖਸ਼ਿਆ। ਤੇ ਬਾਬਾ ਰਾਜਵਿੰਦਰ ਸਿੰਘ ਜੀ ਟਿੱਬੇ ਵਾਲੇ, ਜੋ ਕਿ ਬੜੀ ਪਿਆਰ ਵਾਲੀ ਰੂਹ ਹੈ, ਇਹਨਾਂ ਨਾਲ ਫੋਨ ਤੇ ਗੱਲ ਹੋਈ। ਦੇਖੋ, ਮੈਂ ਕਿਹਾ ਬਾਬਾ ਜੀ ਪਹੁੰਚਣਾ ਸਮਾਗਮ ਤੇ, ਕਹਿੰਦੇ ਜੀ ਜ਼ਰੂਰ ਪਹੁੰਚਾਂਗੇ, ਤੇ ਪਰ ਕਹਿੰਦੇ ਆਏਂ ਨਹੀਂ ਪਹੁੰਚਣਾ ਹੈਗਾ, ਲੰਘਦੇ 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 10 ਮਿੰਟ ਜ਼ਰੂਰ ਲਾ ਕੇ ਜਾਵਾਂਗੇ, ਅੱਧਾ ਘੰਟਾ। ਮੈਂ ਕਿਹਾ ਜੀ ਤੁਹਾਡੀ ਮਰਜ਼ੀ ਆ। ਸੋ ਇਹਨਾਂ ਦਾ ਇੱਥੇ ਸੰਗਤ ਨੂੰ ਜੋੜਨ ਤੇ ਸੰਗਤ ਨੂੰ ਦਰਸ਼ਨ ਦੇਣ ਤੇ ਬਹੁਤ ਬਹੁਤ ਬਾਬਾ ਜੀ ਦਾ ਧੰਨਵਾਦ। ਔਰ ਇੱਕ ਵਾਰ ਫਿਰ ਤੋਂ ਜਿੰਨੀ ਵੀ ਸੰਗਤ ਆਈ ਹੈ, ਸਭ ਦਾ ਬਹੁਤ ਬਹੁਤ ਧੰਨਵਾਦ। ਬੁਲਾਓ ਫਤਿਹ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।